Diljit Dosanjh ਇਨ੍ਹੀਂ ਦਿਨੀਂ ਖੂਬ ਚਰਚਾ ਵਿੱਚ ਹਨ। ਉਹਨਾਂ ਦੇ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਹੁਣ ਗਾਇਕ ਦਾ ਇੱਕ ਪੁਰਾਣਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਗਾਇਕ ਨਛੱਤਰ ਗਿੱਲ ਦੇ ਨਾਲ ਠੁਮਕੇ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਪਸੰਦ ਕੀਤਾ ਜਾ ਰਿਹਾ ਹੈ ਅਤੇ ਫੈਨਸ ਵੀ ਇਸ ਵੀਡੀਓ ਤੇ ਰਿਐਕਸ਼ਨ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ, ਬੱਬੂ ਮਾਨ ਆਪਣਾ ਪ੍ਰਸਿੱਧ ਗੀਤ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਗਾ ਰਹੇ ਨੇ ਅਤੇ ਸਟੇਜ ਤੇ ਹੋਰ ਵੀ ਕਈ ਗਾਇਕ ਨਜ਼ਰ ਆ ਰਹੇ ਨੇ। ਇਸ ਵੀਡੀਓ ਵਿੱਚ diljit dosanjh ਦਾ ਪੁਰਾਣਾ ਅੰਦਾਜ਼ ਵੇਖ ਸਾਰੇ ਹੀ ਹੈਰਾਨ ਨੇ। ਬੱਬੂ ਮਾਨ ਦੇ Song ਤੇ diljit dosanjh ਖੂਬ ਠੁਮਕੇ ਲਗਾ ਰਿਹਾ ਹੈ। ਬਾਕੀ ਤੁਹਾਨੂੰ ਦੱਸ ਦਈਏ, ਬੱਬੂ ਮਾਨ ਅਤੇ ਦਿਲਜੀਤ ਦੀ ਦੋਸਤੀ ਕਾਫੀ ਵਧੀਆ ਰਹੀ ਹੈ। ਉੱਥੇ ਹੀ ਇਸ ਵੀਡੀਓ ਵਿੱਚ ਅਸੀਂ diljit dosanjh ਦੇ ਸਟਰਗਲ ਬਾਰੇ ਵੀ ਸੋਚ ਸਕਦੇ ਹਾਂ ਕਿ ਕਿਵੇਂ ਉਸਨੇ ਬਾਈ ਸਾਲਾਂ ਵਿੱਚ ਆਪਦੇ ਆਪ ਨੂੰ ਚੇਂਜ ਕੀਤਾ ਅਤੇ ਅੱਜ ਉਹ ਸਾਰੇ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰ ਰਿਹਾ ਹੈ। ਬਾਕੀ ਇਸ ਵੀਡੀਓ ਨੂੰ ਦੇਖ ਤੁਹਾਡਾ diljit dosanjh ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਜ਼ਰੂਰ ਦੱਸਣੀ। ਐਂਡ ਨੈਕਸਟ ਵੀਡੀਓਜ਼ ਦੇਖਣ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕੋਈ ਵੀਡੀਓ ਮਿਸ ਨਾ ਕਰ ਸਕੋ।
ਖੁੱਲੀਆਂ ਪਈਆਂ ਰਹਿਣ ਕਿਤਾਬਾਂ, ਹਾਏ ਕਮਲੀ ਕੀਤਾ ਤੇਰਿਆਂ ਖਾਬਾਂ।
ਡਲੇ ਤਾਂ ਬੋਤਲ ਖੁੱਲੇ ਹੋਏ ਨੀ, ਫਿਰ ਮੀਟ ਚੜਾਈਏ ਚੁੱਲ੍ਹੇ ਹੋਏ ਨੀ, ਅੱਜ ਲੁੱਟੀਏ ਸੋਹਣੀਏ ਬੁੱਲੇ ਓ ਬਾਪੇ ਦਾ ਰਾਣਾ ਬੱਲੇ।